ਤੇ ਪਹੁੰਚੇ, ਉਹਦੇ ਬਾਰੇ ਕੀ ਕਹੋਗੇ ਦੋ ਸ਼ਬਦ?
ਮੈਂ ਤਾਂ ਭਾਗਾਂ ਵਾਲਾ ਬਾਈ ਸਾਡੇ ਕੋਟਕਪੂਰੇ ਦੇ ਬਹੁਤ ਹੀ ਇੱਕ ਵਧੀਆ ਕੰਮ ਕਰਨ ਵਾਲਾ ਕਲੱਬ ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਸਾਡੀਆਂ ਧੀਆਂ ਦੀ ਲੋਹੜੀ, ਧੀਆਂ ਦਾ ਇੱਕ ਫੰਕਸ਼ਨ।
ਜੀ। ਜੀ।
ਨਹੀਂ ਤਾਂ ਧੀਆਂ ਨੂੰ ਤਾਂ ਸਮਝਦੇ ਹੀ ਕੁਝ ਨਹੀਂ ਸੀ, ਲੇਕਿਨ ਸਾਡੇ ਜਿਹੜੇ ਬੱਚੇ, ਸਾਡੇ ਕਲੱਬ ਵਾਲੇ, ਸਾਡੇ ਭੈਣ ਭਰਾ, ਉਹਨਾਂ ਨੇ ਧੀਆਂ ਦੀ ਲੋਹੜੀ ਇੱਥੇ ਮਨਾਈ ਹੈ। ਤਾਂ ਕਮਾਲ ਦੀ ਗੱਲ, ਬਹੁਤ ਵਧੀਆ, ਮੈਨੂੰ ਮੈਨੂੰ ਬਹੁਤ ਖੁਸ਼ੀ ਆ। ਔਰ ਸਾਡੀਆਂ ਧੀਆਂ ਇਸ ਦੁਨੀਆ ਦੇ ਵਿੱਚ ਚੰਦ ਤਾਰਿਆਂ ਵਾਂਗੂ ਚਮਕਣ, ਉਹਨਾਂ ਦੀ ਇੰਨੀ ਇੱਜ਼ਤ ਹੋਵੇ, ਇੰਨੀ ਉਹਨਾਂ ਦੀ ਟੌਰ ਹੋਵੇ, ਆਪਦੇ ਕੰਮਕਾਰਾਂ ਦੇ ਵਿੱਚ, ਆਪਦੀ ਐਜੂਕੇਸ਼ਨ ਦੇ ਵਿੱਚ ਅੱਗੇ ਨਿਕਲਣ ਤੇ ਆਪਦੇ ਮਾਪੇ ਦਾ ਨਾਂ ਰੋਸ਼ਨ ਕਰਨ, ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨ। ਔਰ ਮੈਂ ਜੋ ਉਹਨਾਂ ਧੀਆਂ ਵਾਸਤੇ ਕਰ ਸਕਦਾ, ਮੈਂ ਉਹਦੇ ਲਈ ਹਾਜ਼ਰ ਹਾਂ। ਤਾਂ ਅੱਜ ਤੁਹਾਨੂੰ ਬਹੁਤ ਬਹੁਤ ਵਧਾਈ, ਤੁਹਾਨੂੰ ਸਾਰਿਆਂ ਨੂੰ ਵਧਾਈ, ਲੋਹੜੀ ਆਪਣੀ ਧੀਆਂ ਦੇ ਨਾਂ ਤੇ ਵਧਾਈ, ਬਹੁਤ ਵਧਾਈ।
ਸਪੀਕਰ ਸਾਹਿਬ, ਅਜਿਹੀਆਂ ਧੀਆਂ ਦੇ ਜਿਹੜਾ ਪ੍ਰੋਗਰਾਮ ਕਰਾਉਂਦੀਆਂ ਸੰਸਥਾਵਾਂ ਜਾਂ ਹੋਰ ਸੰਸਥਾਵਾਂ ਜਿਹੜੀਆਂ ਹੈਗੀਆਂ ਇਹੋ ਜਿਹੇ ਪ੍ਰੋਗਰਾਮ ਨਹੀਂ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਇਹਨਾਂ ਸੰਸਥਾਵਾਂ ਬਾਰੇ ਕੀ ਬੋਲਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਪੰਜਾਬ ਦੇ ਵਿੱਚ ਆ, ਅਸੀਂ ਤਾਂ ਆਪਦੀਆਂ ਧੀਆਂ ਨੂੰ ਆਪਦੇ ਸਿਰ ਦਾ ਤਾਜ ਸਮਝਦੇ ਆ। ਤੋ ਸਾਰਿਆਂ ਨੂੰ ਧੀਆਂ ਦੇ ਸੰਬੰਧ ਦੇ ਵਿੱਚ ਜਿਹੜੇ ਚੰਗੇ ਪ੍ਰੋਗਰਾਮ ਆ, ਉਹ ਕਰਨੇ ਚਾਹੀਦੇ ਆ। ਔਰ ਇਹਦੇ ਨਾਲ ਸਾਡਾ ਜਿਹੜਾ ਬਾਬੇ ਨਾਨਕ ਦਾ ਜਿਹੜਾ ਸੁਨੇਹਾ ਨਾ ਸਾਨੂੰ ਦਿੱਤਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਅਸੀਂ ਉਹ ਤੇ ਪਹਿਰਾ ਦਿੰਦੇ ਆ। ਔਰ ਜਿਹੜਾ ਬਾਬੇ ਨਾਨਕ ਦੀ ਗੱਲ ਤੇ ਪਹਿਰਾ ਦਿੰਦਾ, ਸਮਝ ਲਓ ਉਹਦੇ ਕੋਲ ਸਾਰੇ ਕੁਝ ਹੀ ਹੈ। ਸੋ ਗੁਰੂ ਸਾਹਿਬ ਉਹ ਤੇ ਬਖਸ਼ਿਸ਼ ਕਰਨ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ। ਮੈਨੂੰ ਤਾਂ ਪੂਰੀ ਖੁਸ਼ੀ ਹੋਈ ਅੱਜ ਸਾਡੀਆਂ ਧੀਆਂ ਦਾ ਇੱਥੇ ਦੇਵੀ ਵਾਲੇ ਰੋਡ ਤੇ ਮੈਨੂੰ ਸਾਰੇ ਦਰਸ਼ਨ ਕਰਕੇ ਨਾ ਬਹੁਤ ਖੁਸ਼ੀ ਹੋਈ। ਤੁਹਾਨੂੰ ਬਹੁਤ ਬਹੁਤ ਵਧਾਈ।
ਵਕੀਲ ਸਾਹਿਬ, ਅੱਜ ਇੱਥੇ ਜਿਹੜਾ ਹੈਗਾ ਦੇਵੀ ਵਾਲਾ ਰੋਡ ਤੇ ਤੁਸੀਂ ਆਏ ਹੋ, ਇੱਥੇ ਲੋਹੜੀ ਤੀਆਂ ਦੀ ਪ੍ਰੋਗਰਾਮ ਰੱਖਿਆ, ਕੀ ਕਹਿਣਾ ਤੁਹਾਡਾ ਇਸ ਨੂੰ?
ਹਾਂਜੀ ਹਾਂਜੀ। ਜੈ ਮਾਂ ਚਿੰਤਪੁਰਨੀ ਕਲੱਬ ਨੇ ਇੱਥੇ ਜੋ ਪ੍ਰੋਗਰਾਮ ਉਲੀਕਿਆ ਧੀਆਂ ਦੀ ਲੋਹੜੀ ਦਾ, ਬਹੁਤ ਸ਼ਲਾਘਾਯੋਗ ਹੈ, ਬਹੁਤ ਅੱਛਾ ਅੱਛੀ ਗੱਲ ਹੈ, ਕਿਉਂਕਿ ਆਪਾਂ ਸਮਾਜ 'ਚ ਦੇਖਦੇ ਹਾਂ ਬੇਟਿਆਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਆ, ਪਰ ਕੁੜੀਆਂ ਵੀ ਕਿਸੇ ਖੇਤਰ 'ਚ ਘੱਟ ਨਹੀਂ। ਬੇਟੀਆਂ ਨੂੰ ਵੀ ਉਸੇ ਤਰ੍ਹਾਂ ਅ, ਅ, ਮਤਲਬ ਚੱਕਣਾ ਚਾਹੀਦਾ ਜਾਂ ਉਹਨਾਂ ਨੂੰ ਪਿਆਰ ਕਰਨਾ ਚਾਹੀਦਾ। ਮਾਂ ਪਿਓ ਨੂੰ ਇਹ ਸੁਝਾਅ ਮੇਰਾ ਵੀ ਬੇਟੀਆਂ ਨੂੰ ਬਰਾਬਰ ਦਾ ਪਿਆਰ ਚਾਹੀਦਾ, ਕਿਉਂਕਿ ਉਹ ਅੱਜ ਦੀ ਬੇਟੀ ਕੱਲ੍ਹ ਦੀ ਲక్ష్ਮੀ ਬਾਈ ਵੀ ਹੋਈ ਹੋ ਸਕਦੀ ਹੈ, ਮਾਈ ਭਾਗੋ ਵੀ ਹੋ ਸਕਦੀ ਹੈ, ਔਰ ਕੱਲ੍ਹ ਦੀ ਰਾਸ਼ਟਰਪਤੀ ਵੀ ਹੋ ਸਕਦੀ ਸਿਆਸੀ ਖੇਤਰ 'ਚ ਵੇਖੀਏ, ਔਰ ਪ੍ਰਧਾਨ ਮੰਤਰੀ ਵੀ ਹੋ ਸਕਦੀ ਆ ਉਹ।
ਜੀ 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 ਧੀਆਂ ਦੇ ਪ੍ਰੋਗਰਾਮ ਨੂੰ ਲੈ ਕੇ ਜਿਹੜੀਆਂ ਸੰਸਥਾਵਾਂ ਇਹੋ ਜਿਹੇ ਪ੍ਰੋਗਰਾਮ ਕਰਦੀਆਂ, ਕੀ ਕਹਿਣਾ ਚਾਹੁੰਦੇ ਹੋ ਹੋਰ ਅਜਿਹੀਆਂ ਸੰਸਥਾਵਾਂ ਨੂੰ?
ਹਾਂਜੀ, ਇਹ ਜੋ ਵੀ ਪ੍ਰੋਗਰਾਮ ਹੁੰਦੇ ਆ ਫੰਡਸ ਨਾਲ ਹੁੰਦੇ ਆ, ਇਸ ਤਰ੍ਹਾਂ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਮਾਨਯੋਗ ਸਪੀਕਰ ਸਾਹਿਬ ਦਾ ਪਹਿਲਾਂ ਹੀ ਖੁੱਲੇ ਭੰਡਾਰੇ ਆ ਉਹਨਾਂ ਦੇ, ਜਦੋਂ ਮਰਜ਼ੀ ਸਾਨੂੰ ਦੱਸਣ, ਮਾਨਯੋਗ ਸਪੀਕਰ ਸਾਹਿਬ ਤੱਕ ਗੱਲ ਪਹੁੰਚਾਈ ਜਾਵੇ ਤਾਂ ਉਹ ਮਤਲਬ ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ ਜਾਵੇ।
ਜੀ
ਇਹ ਤਾਂ ਬਹੁਤ ਬੜਾਵਾ ਦੇਣ ਵਾਲੀ ਗੱਲ ਆ, ਧੀਆਂ ਨੂੰ ਅਪ- ਮਤਲਬ ਅਪਲਿਫਟ ਕਰਨਾ ਚਾਹੀਦਾ ਇਹਨਾਂ ਨੂੰ, ਧੀਆਂ ਨੂੰ।
ਜੀ, thank you.
ਠੀਕ ਹੈ ਜੀ, ਮਿਹਰਬਾਨੀ।
ਹਾਂਜੀ ਸਰ, ਅੱਜ ਧੀਆਂ ਦੀ ਲੋਹੜੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਦੇਵੀ ਵਾਲਾ ਰੋਡ ਵਾਰਡ ਨੰਬਰ ਸੱਤ ਵਿੱਚ ਧੀਆਂ ਦੀ ਲੋਹੜੀ ਮਨਾਈ ਗਈ ਹੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਪਲਵਿੰਦਰ ਕੌਰ ਜੋ ਸਾਡੇ ਐਮਸੀ, ਉਹਨਾਂ ਦੇ ਬੇਟੇ ਸੁਖਵਿੰਦਰ ਸੁੱਖੀ ਨੇ ਇਹ ਪ੍ਰੋਗਰਾਮ ਲਿਖਿਆ। ਬੜਾ ਮਨ ਖੁਸ਼ ਹੋਇਆ ਕਿ ਅਸੀਂ ਇੱਥੇ ਪੰਜਾਹ ਸਾਲ ਤੋਂ ਪਹਿਲਾ ਫੰਕਸ਼ਨ ਦੇਖਿਆ ਕਿ ਜਿੱਥੇ ਸਾਡੇ ਦੇਵੀ ਵਾਲਾ ਰੋਡ ਦੇ ਲੋਕ ਇਕੱਤਰ ਹੋ ਕੇ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਬਣੇ ਆ। ਦੇਖੋ, ਸਾਰੀ ਦੁਨੀਆ 'ਚ, ਵਿਸ਼ੇਸ਼ ਕਰਕੇ ਪੰਜਾਬ 'ਚ, ਜਦੋਂ ਲੋਕ ਪਿੰਡਾਂ ਦੇ, ਸ਼ਹਿਰਾਂ ਦੇ ਇਕੱਤਰ ਹੋ ਕੇ ਟਰੱਕਾਂ 'ਚ, ਟਰਾਲੀਆਂ ਤੇ, ਛੋਟੇ ਹਾਥੀਆਂ ਤੇ ਜਾ ਕੇ ਕਿਸੇ ਧਾਰਮਿਕ ਸਮਾਜਿਕ ਪ੍ਰੋਗਰਾਮਾਂ 'ਚ ਜਾਂਦੇ ਆ, ਉੱਥੇ ਸਾਡੀਆਂ ਸਮਾਜਿਕ ਜਿਹੜੀਆਂ ਜ਼ਿੰਮੇਵਾਰੀਆਂ ਵਧਣ ਦੇ ਨਾਲ ਨਾਲ ਸਾਡੇ ਸਮਾਜਿਕ ਰਿਸ਼ਤਿਆਂ ਦੇ ਵਿੱਚ ਵੀ ਮਜ਼ਬੂਤੀ ਆਉਂਦੀ ਹੈ। ਔਰ ਅੱਜ ਸਾਡੇ ਦੇਵੀ ਵਾਲਾ ਰੋਡ ਤੇ ਜੋ ਗਲੀ ਨੰਬਰ ਇੱਕ ਤੋਂ ਲੈ ਕੇ ਲਾਸਟ ਤੱਕ ਜੋ ਵੀ ਪ੍ਰੋਗਰਾਮ ਇੱਥੇ ਸਾਡੀਆਂ ਬੀਬੀਆਂ, ਬੱਚੇ, ਔਰਤਾਂ ਇੱਥੇ ਇਕੱਤਰ ਹੋ ਕੇ ਸਾਂਝੇ ਤੌਰ ਤੇ ਪ੍ਰੋਗਰਾਮ ਮਨਾਇਆ, ਮੈਂ ਇਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਦੂਜੇ ਪਾਸੇ ਇੱਕ ਸੁਨੇਹਾ ਦੇਣਾ ਚਾਹਣਾ ਸਾਡੇ ਪੰਜਾਬ ਵਾਸੀਆਂ ਨੂੰ ਖਾਸ ਕਰਕੇ, ਕਿਉਂਕਿ ਜਿਹੜੀ ਘਟ ਰਹੀ ਆਬਾਦੀ ਹੈ, ਠੀਕ ਹੈ, ਕਿਸੇ ਟਾਈਮ ਲੜਕੀਆਂ ਦੀ ਰੇਸ਼ੋ ਬਹੁਤ ਘਟ ਗਈ ਸੀ, ਪਰ ਅੱਜ ਜਿਹੜੀ ਆਬਾਦੀ ਘਟ ਰਹੀ ਆ ਪੰਜਾਬ ਦੇ ਵਿੱਚ, ਜਿਹੜਾ ਸਾਡਾ ਯੂਥ ਹੈ ਵਿਦੇਸ਼ਾਂ ਨੂੰ ਤੁਰਿਆ ਜਾ ਰਿਹਾ ਹੈ। ਔਰ ਵਿਦੇਸ਼ ਜਿਹੜੇ ਬੱਚੇ ਅਠਾਰਾਂ ਵੀਹ ਸਾਲ ਦੇ, ਪੱਚੀ ਸਾਲ ਦੇ ਵਿਦੇਸ਼ਾਂ 'ਚ ਰਹਿ ਰਹੇ, ਉਹ ਵਾਪਸ ਨਹੀਂ ਆਉਂਦੇ। ਸੋ ਪੰਜਾਬ ਆ ਜਿਹੜਾ ਅੱਜ ਇਹੋ ਜਿਹੀ ਸਥਿਤੀ ਵੱਲ ਜਾ ਰਿਹਾ ਹੈ, ਆਉਂਦੇ ਪੰਜਾਂ ਸੱਤਾਂ ਸਾਲਾਂ ਨੂੰ ਤੁਸੀਂ ਦੇਖੋ ਜੇ ਇੱਥੇ ਬਜ਼ੁਰਗ ਰਹਿ ਜਾਣੇ ਆ ਇਕੱਲੇ। ਔਰ ਜਿੱਥੇ ਅਸੀਂ ਧੀਆਂ ਦੀ ਲੋਹੜੀ ਮਨਾਉਣੇ ਆ, ਸਾਨੂੰ ਜਿਹੜਾ ਸਮਾਜਿਕ ਰਿਸ਼ਤਿਆਂ ਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ, ਮੈਂ ਤਾਂ ਇਹ ਮਹਿਸੂਸ ਕਰਦਾ, ਸਾਨੂੰ ਬੱਚੇ ਵੀ ਵੱਧ ਪੈਦਾ ਕਰਨੇ ਚਾਹੀਦੇ, ਚਾਰ ਚਾਰ ਬੱਚੇ ਪੈਦਾ ਕਰਨੇ ਚਾਹੀਦੇ ਆ, ਕਿਉਂਕਿ ਅੱਜ ਪੰਜਾਬ ਅਜਿਹੀ ਸਥਿਤੀ 'ਚ ਖੜਾ ਹੈ ਕਿ ਅਸੀਂ ਇੱਕ ਇੱਕ ਬੱਚੇ ਤੇ ਆ ਗਏ, ਉਹ ਵੀ ਇੱਕ ਇੱਕ ਬੱਚਾ ਜਿਹੜਾ ਵਿਦੇਸ਼ਾਂ 'ਚ ਬੈਠਾ ਹੈ। ਔਰ ਮਗਰੋਂ ਸਾਡੇ ਇੱਥੇ ਬਜ਼ੁਰਗ, ਮੈਂ ਥੋੜੇ ਦਿਨ ਪਹਿਲਾਂ ਇੱਥੇ ਕੋਟਕਪੂਰਾ ਸ਼ਹਿਰ ਵਿੱਚ ਗਿਆ, ਉੱਥੇ ਕਾਫੀ ਸਿਆਣੇ ਬੰਦੇ ਬੈਠੇ ਕਿ ਲਾਜਪਤ ਨਗਰ ਚ ਇੰਨੀਆਂ ਕੋਠੀਆਂ ਵਿਕਾਊ ਆ, ਹੀਰਾ ਸਿੰਘ ਨਗਰ ਚ ਇੰਨੀਆਂ ਵਿਕਾਊ ਆ, ਪ੍ਰਤਾਪ ਨਗਰ ਚ ਇੰਨੀਆਂ ਵਿਕਾਊ ਆ, ਉਹ ਸਾਰਾ ਸ਼ਹਿਰ ਹੀ ਵਿਕਾਊ ਆ, ਸਾਰਾ ਪੰਜਾਬ ਵਿਕਾਊ ਹੈ। ਕਿਉਂਕਿ ਸਾਡੇ ਜਿਹੜੇ ਬੱਚੇ ਜਿਨ੍ਹਾਂ ਨੇ ਸਾਂਭ ਸੰਭਾਲ ਕਰਨੀ ਆ ਸਾਡੇ ਵਿਰਸੇ ਦੀ, ਸਾਡੀ ਵਿਰਾਸਤ ਦੀ, ਉਹ ਤਾਂ ਅਸੀਂ ਵਿਦੇਸ਼ਾਂ ਨੂੰ ਤੋਰ ਤੇ, ਉਹ ਵੀ ਇੱਕ ਇੱਕ ਜਵਾਕ ਆ। ਸੋ ਮੈਂ ਜਿੱਥੇ ਇਹ ਇਹ ਕੋਈ ਐਚ ਐਸ ਮਾਲਥਸ ਦੀ ਥਿਊਰੀ ਆ ਅਰਥ ਸ਼ਾਸਤਰੀ ਦੀ ਕਿ ਬੱਚੇ ਪੈਦਾ ਕਰਨੇ ਸਾਡਾ ਜਿਹੜਾ ਸਮਾਜਿਕ ਢਾਂਚਾ ਮਜ਼ਬੂਤ ਹੁੰਦਾ ਹੈ। ਸੋ ਅੱਜ ਜਿਹੜੀ ਸਥਿਤੀ ਤੇ ਅਸੀਂ ਪੰਜਾਬ ਦੇ ਲੋਕ ਖੜੇ ਆ, ਸਾਰੇ ਭਾਰਤ ਦੇ ਲੋਕ ਖੜੇ ਆ, ਸਾਨੂੰ ਇਹਨੂੰ ਮਜ਼ਬੂਤ ਕਰਨ ਵਾਸਤੇ ਇੱਧਰ ਵੀ ਧਿਆਨ ਦੇਣਾ ਚਾਹੀਦਾ। ਔਰ ਇਸ ਤਰ੍ਹਾਂ ਦੇ ਜਿਹੜੇ ਸਮਾਜਿਕ ਸੰਗਠਨ ਹੈ ਉਹਨਾਂ ਵਿੱਚ ਇਕੱਠੇ ਹੋ ਕੇ ਸਾਨੂੰ ਲੋਹੜੀ, ਦੀਵਾਲੀ, ਹੋਰ ਜਿੰਨੇ ਗੁਰਪੁਰਬ, ਸਾਨੂੰ ਸਾਰੇ ਤਿਉਹਾਰ ਮਨਾਉਣੇ ਚਾਹੀਦੇ ਆ। ਇਹਦੇ ਨਾਲ ਸਾਡੀ ਸਮਾਜਿਕ ਜਿਹੜੀਆਂ ਹੈਗੀਆਂ ਨਾਤੇ, ਰਿਸ਼ਤੇ ਨਾਤੇ, ਇਹਨਾਂ 'ਚ ਮਜ਼ਬੂਤੀ ਆਉਂਦੀ ਹੈ।
ਹਾਂਜੀ, ਮਹਿੰਦੀ ਰੱਤਾ ਸਾਹਿਬ, ਜਿਹੜਾ ਅੱਜ ਲੋਹੜੀ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੈ ਮਾਂ ਚਿੰਤਪੁਰਨੀ ਕਲੱਬ ਦੇ ਚੇਅਰਮੈਨ ਬਲਜੀਤ ਸਿੰਘ ਖੀਵਾ ਜੀ ਤੇ ਪ੍ਰਧਾਨ ਸੁਖਵਿੰਦਰ ਸਿੰਘ ਸੁੱਖੀ ਦੀ ਅਗਵਾਈ 'ਚ ਜਿਹੜਾ ਲੋਹੜੀ ਧੀਆਂ ਦੀ ਪ੍ਰੋਗਰਾਮ ਰੱਖਿਆ ਗਿਆ, ਇਹਦੀ ਜ਼ਰੂਰਤ ਹੈ। ਕੱਲਾ ਪ੍ਰੋਗਰਾਮ ਇੱਕ ਸੱਭਿਆਚਾਰਕ ਪ੍ਰੋਗਰਾਮ ਹੋ ਕੇ ਨਾ ਰਹਿ ਜੇ, ਅਸੀਂ ਪ੍ਰੇਰਨਾ ਲਈਏ। ਪਿੰਡ ਦੀ ਧੀ ਪਿੰਡ ਦੀ ਸਾਂਝੀ ਇੱਜ਼ਤ, ਪਿੰਡ ਦੀ ਭੈਣ ਸਾਰੇ ਪਿੰਡ ਦੀ ਸਾਂਝੀ ਭੈਣ, ਇਹ ਸਾਡੀ ਪਿਤਾ ਪੁਰਖੀ ਵਿਰਾਸਤ ਹੈ। ਉਸ ਵਿਰਾਸਤ ਨੂੰ ਆਪਾਂ ਜਿਉਂਦੇ ਰੱਖਣਾ। ਇਸ ਲਈ ਮੈਂ ਚਾਹੁੰਦਾ ਬਈ ਆਪਾਂ ਅੱਜ ਪ੍ਰਣ ਕਰਕੇ ਜਾਈਏ ਬਈ ਗੈਰਾਂ ਦੀ ਧੀ ਸਾਡੀ ਧੀ, ਗੈਰਾਂ ਦੀ ਭੈਣ ਸਾਡੀ ਭੈਣ।
ਰਿਹਾ ਸ਼ਰਮਾ ਜੀ ਬੈਠੇ ਹੋਏ ਨੇ ਹਨਾ, ਰਾਜੋ ਕਾ ਠੰਡਾ ਮਨਾ ਰਹੇ ਆ। ਤਾਂ ਜਿਹੜੀ ਲੋਹੜੀ ਧੀਆਂ ਦੀਆਂ ਅਸੀਂ ਉਹ ਮਨਾਉਣੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਕਹਿੰਦੇ ਜਦੋਂ ਪੁੱਤ ਹੁੰਦਾ ਬੜੀ ਖੁਸ਼ੀ ਮਨਾਉਂਦੇ ਆ, ਸਾਡੇ ਘਰੇ ਪੁੱਤ ਆਇਆ। ਪਰ ਧੀ ਜਦੋਂ ਆਉਂਦੀ ਹੈ ਘਰ 'ਚ ਬਰਕਤ ਹੁੰਦੀ ਹੈ ਜੀ। ਉਹ ਲੋਕ ਇਹ ਚੀਜ਼ ਤੋਂ ਬਹੁਤ ਦੂਰ ਨੇ ਸੋਚ ਤੋਂ। ਉਹ ਜੋ ਧੀ ਹੁੰਦੀ ਮੂੰਹ- ਬੰਦੇ ਮੂੰਹ ਲਮਕਾ ਲੈਂਦੇ ਵੀ ਸਾਡੇ ਘਰ ਧੀ ਕਾਹਤੋਂ ਆ ਗਈ ਆ। ਪਰ ਧੀਆਂ ਦੀ ਜਿਹੜੀ ਖੁਸ਼ੀ ਆ ਨਾ, ਉਹ ਉਹਨਾਂ ਪਤਾ ਜਿਹਨਾਂ ਦੇ ਘਰਾਂ 'ਚ ਹੈਗੀ ਆ। ਪਰ ਜੇ ਆਪਾਂ ਦੇਖੀਏ ਤਾਂ ਜਦੋਂ ਆਪਾਂ ਕਿਤੇ ਮੁੰਡੇ ਵਿਆਹ ਕਰਨ ਜਾਂਦੇ ਆ ਤਾਂ ਉੱਥੇ ਆਪਾਂ ਘਰੇ ਆ ਕੇ ਇਹੀ ਕਹਿੰਦੇ ਆ ਵੀ ਸਾਨੂੰ ਧੀ ਦੀ ਲੋੜ ਹੈਗੀ ਆ, ਵੀ ਧੀ ਬਹੁਤ ਜ਼ਰੂਰੀ ਆ ਜੀ। ਤਾਂ ਲੋਹੜੀ ਧੀਆਂ ਮਨਾਉਣੀ ਬਹੁਤ ਜ਼ਰੂਰੀ ਆ, ਜੋ ਕਿ ਸਾਡਾ ਮੈਸੇਜ ਸਾਰਿਆਂ ਨੂੰ ਇਹੀ ਵੀ ਤੁਸੀਂ ਲੋਹੜੀ ਮਨਾਉਂਦੇ ਰਹੋ, ਕਿਉਂਕਿ ਧੀਆਂ ਅੱਜ ਕਿਸੇ ਚੀਜ਼ ਤੋਂ ਘੱਟ ਨਹੀਂ। ਜੋ ਕੋਈ ਵੀ ਰੈਂਕ ਵਾਲੀ ਐਸਐਸਪੀ ਰੈਂਕ ਵਾਲੀ, ਐਸਡੀਐਮ ਲਾ ਲਈਏ, ਡੀਆਈਜੀ ਲਾ ਲਈਏ, ਕੋਈ ਪੋਲੀਟੀਕਲ ਲਾ ਲਈਏ, ਆਪਾਂ ਕਿਸੇ ਵੀ ਚੀਜ਼ ਵਿੱਚ ਧੀਆਂ ਸਭ ਤੋਂ ਮੂਹਰੇ ਜਾ ਰਹੀਆਂ ਵਾ।
ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਲੜਕੀ ਸੀ।
ਜੀ
ਉਸ ਤੋਂ ਬਾਅਦ ਜੋ ਮੁੱਖ ਮੰਤਰੀ ਅਹ, ਦਿੱਲੀ ਦੀ ਆ, ਉਹ ਵੀ ਆਪਣਾ ਲੇਡੀਜ਼ ਹੈ। ਉਸ ਤੋਂ ਬਾਅਦ ਜੇ ਐਸਐਸਪੀ ਸਾਹਿਬ ਵੇਖੀ, ਉਹ ਵੀ ਲੇਡੀਜ਼ ਹੈ। ਡੀਆਈਜੀ ਸਾਹਿਬ ਵੇਖੀ, ਉਹ ਵੀ ਲੇਡੀਜ਼ ਹੈ। ਹੁਣ ਬਠਿੰਡੇ ਆਪਣਾ ਐਸਐਸਪੀ ਸਾਹਿਬ ਲੱਗੇ, ਉਹ ਵੀ ਲੇਡੀਜ਼ ਹੈ। ਲੇਡੀਜ਼ ਸਭ ਤੋਂ ਅੱਗੇ ਜਾ ਰਹੀਆਂ, ਫਿਰ ਵੀ ਲੋਕ ਧੀਆਂ ਨੂੰ ਕਿਉਂ ਦੁਤਕਾਰਦੇ ਆ?
ਬਸ ਉਹੀ ਗੱਲ ਹੈ, ਉਹਨੇ ਸੋਚ ਛੋਟੀ ਹੈ ਜੀ। ਦੇਖੋ, ਜਿਹੜਾ ਧੀਆਂ ਧੀਆਂ ਨਾਮ ਰੋਸ਼ਨ ਕਰਦੀਆਂ, ਜਦੋਂ ਆਪਾਂ ਵੇਖੀਏ ਤਾਂ ਅ, ਕੁਝ ਸਮਾਂ ਪਹਿਲਾਂ ਮੈਸੇਜ ਦਿੱਤਾ ਸੀ ਵੀ ਜਿਹੜੇ ਮੁੰਡੇ ਨਸ਼ਾ ਕਰਨ ਲੱਗ ਜਾਂਦੇ ਆ, ਤਾਂ ਉਸ ਤੋਂ ਬਾਅਦ ਧੀਆਂ ਉੱਠ ਕੇ ਮੋਢੇ ਨਾਲ ਮੋਢੇ ਮਾਂ ਪਿਓ ਨੂੰ ਲਾ ਕੇ ਨਾਲ ਤੁਰਦੀਆਂ, ਉਹ ਮੁੰਡਾ ਬਣ ਕੇ ਨਾਲ ਤੁਰਦੀਆਂ, ਔਰ ਜੋ ਵੀ ਕੰਮ ਮੁੰਡਿਆਂ ਦੇ ਸਾਰਾ ਫਰਜ਼ ਧੀਆਂ ਨਿਭਾਉਂਦੀਆਂ ਵਾ। ਧੀਆਂ ਨੂੰ ਪ੍ਰਮੋਟ ਕਰੋ, ਧੀਆਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਧੀਆਂ ਨੂੰ ਨਾਲ ਸਾਥ ਦਿਓ, ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦਿਓ। ਅੱਜ ਜਿੰਨੇ ਨਾਲ ਖੜੀਆਂ ਇਹ ਵੀ ਕਿਸੇ ਧੀਆਂ ਵਾ, ਭੈਣਾਂ ਵਾ, ਜਿੱਥੇ ਬੋਲੇ ਸਟੇਜ ਉੱਪਰ ਇੱਥੇ ਪਰਫਾਰਮੈਂਸ ਕਰ ਗਏ, ਉਹ ਵੀ ਧੀਆਂ ਵਾ। ਤਾਂ ਮੁੰਡੇ ਹੁੰਦੇ, ਮੁੰਡੇ ਸਿਰਫ ਆਪਣੇ ਆਪ ਇੱਕ ਸੀਮਿਤ ਹੁੰਦੇ ਆ, ਪਰ ਧੀਆਂ ਨੂੰ ਫਿਕਰ ਹੁੰਦਾ ਭਰਾ ਦਾ ਵੀ, ਮਾਂ ਦਾ ਵੀ, ਪਿਓ ਦਾ ਵੀ, ਨਾਲ ਦੀ ਭੈਣ ਦਾ ਵੀ। ਜੇ ਧੀਆਂ ਹੋਣਗੀਆਂ, ਮਾਸੀ ਬਣੂਗੀ, ਚਾਚੀ ਬਣੂਗੀ, ਤਾਈ ਬਣੂਗੀ, ਭੂਆ ਬਣੂਗੀ। ਜੇ ਧੀਆਂ ਹੋਣ ਫਿਰ ਇਹ ਰਿਸ਼ਤੇਦਾਰੀਆਂ ਕਿੱਥੋਂ ਹੋਣਗੀਆਂ? ਇਹ ਧੀਆਂ ਦਾ ਪ੍ਰਮੋਟ ਕਰੋ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਜੀ, ਜਿਹੜਾ ਧੀਆਂ ਪ੍ਰੋਗਰਾਮ ਕਰਾਇਆ ਕਰੋ, ਧੀਆਂ ਨੂੰ ਖੁਸ਼ੀ ਮਿਲੇ ਹੋਰ ਵੀ ਜ਼ਿਆਦਾ ਚੀਜ਼ ਦੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸੁੱਖੀ ਜੀ, ਜੈ ਮਾਂ ਚਿੰਤਪੁਰਨੀ ਕਲੱਬ ਜਿਹੜਾ ਹੈਗਾ ਕੋਟਕਪੂਰਾ, ਤੁਸੀਂ ਮੇਨ ਹੋ, ਅਹ ਵੀ ਸਾਰਾ ਕਰਤਾ ਧਰਤਾ ਹੀ ਤੁਸੀਂ ਜਿਹੜਾ ਆਪਾਂ ਕਹਿ ਸਕਦੇ ਆ ਵੀ ਇਸ ਤੋਂ ਪਹਿਲਾਂ ਜੈ ਮਾਂ ਚਿੰਤਪੁਰਨੀ ਕਲੱਬ ਜਗਰਾਤੇ ਕਰਵਾ ਚੁੱਕਿਆ ਤੇ ਤੀਆਂ ਦੇ ਮੇਲੇ ਕਰਵਾ ਚੁੱਕਿਆ। ਹੁਣ ਇਹ ਲੋਹੜੀ ਧੀਆਂ ਦਾ ਪ੍ਰੋਗਰਾਮ ਕਰਵਾਇਆ, ਇਹ ਤੁਹਾਡਾ ਪਹਿਲਾ ਪ੍ਰੋਗਰਾਮ ਹੈ ਕਿ ਇਸ ਤੋਂ ਪਹਿਲਾਂ ਵੀ ਕੀਤਾ?
ਅਹ ਰੋਹਿਤ ਜਿਹੜੇ ਇਹ ਗੱਲ ਤੁਸੀਂ ਕੀਤੀ ਮਾਂ ਚਿੰਤਪੁਰਨੀ ਕਲੱਬ, ਇਹ ਬੂਟੇ ਵੰਡਦੇ ਆ, ਬੂਟੇ ਲਾਉਂਦੇ ਵੀ ਆ। ਕਲੱਬ ਦੇ ਵਿੱਚ ਬਹੁਤ ਸਾਰੇ ਸਾਡੇ ਇਹੋ ਜਿਹੇ ਵੀਰ ਆ ਜੋ ਨਵਾਂ ਨਵਾਂ ਇੱਕ ਕਹਿੰਦੇ ਪ੍ਰੋਗਰਾਮ ਕਰੀਏ ਆਪਾਂ, ਜਿਵੇਂ ਹੁਣ ਲੋਹੜੀ ਸੀਗਾ, ਇਹ ਵੀ ਮੀਟਿੰਗ ਇਕੱਠਿਆਂ ਕੀਤੀ ਵੀ ਲੋਹੜੀ ਕਰਾਈਏ ਆਪਾਂ, ਵੀ ਐਕਟੀਵਿਟੀ ਬਹੁਤ ਜ਼ਰੂਰੀ ਆ ਜੀ ਕਲੱਬ ਵਿੱਚ ਵੀ। ਉਹ ਜਿਹੜਾ ਕਿ ਸਮਾਜ ਵਿੱਚ ਜਿਹੜੇ ਆਉਣ ਵਾਲੇ ਸਮੇਂ ਕੰਮ ਚੱਲੀ ਜਾਂਦੇ ਆ, ਜਿਹੜੇ ਕਿ ਗਰੁੱਪ 'ਚ ਜਿਹੜੇ ਮੇਨ ਮੇਨ ਮੇਰੇ ਸਾਰੇ ਵੀਰ ਆ। ਜੇ ਮੈਂ ਇਕੱਲਾ ਕਹਾਂ ਮੈਂ ਨਾ ਮੇਰੇ ਨਾਲ ਕੁਛ ਹੋਣਾ ਗਾ ਜੀ, ਮੇਰੇ ਸਾਰੇ ਵੀਰ ਮੇਰੇ ਨਾਲ ਖੜੇ ਆ, ਮੇਰੀ ਮਾਤਾਵਾਂ ਭੈਣਾਂ ਮੇਰੇ ਨਾਲ ਖੜੀਆਂ ਵਾ, ਸਾਰੇ ਕੰਮ ਹੋ ਰਿਹਾ ਜੀ। ਪਰ ਲੋਹੜੀ ਦਾ ਪ੍ਰੋਗਰਾਮ ਮੈਂ ਪਹਿਲਾਂ ਸੀਗਾ, ਇਸ ਤੋਂ ਪਹਿਲਾਂ ਦੋ ਵਾਰ ਤੀਆਂ ਦਾ ਪ੍ਰੋਗਰਾਮ ਕਰ ਚੁੱਕੇ ਹਾਂ ਜੀ। ਤਾਂ ਇਦਾਂ ਹੋਰ ਵੀ ਕੋਈ ਨਵੇਂ ਨਵੇਂ ਜਿਹੜੇ ਵੀ ਕੋਈ ਅਹ, ਅੱਗੇ ਕੋਈ ਪ੍ਰੋਗਰਾਮ ਰੱਖਾਂਗੇ, ਉਹ ਲਿਖਾਂਗੇ, ਉਹ ਤੁਹਾਡੇ ਨਾਲ ਜੀ ਸਾਂਝੇ ਕੀਤੇ ਹੋਗੇ।
ਲੋਹੜੀ ਧੀਆਂ ਦੀ ਪ੍ਰੋਗਰਾਮ ਮੌਕੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਸਾਡਾ ਐਕਸਪੀਰੀਅੰਸ ਤੁਹਾਡੇ ਸਾਥ ਨਾਲ ਹੀ ਜੀ, ਜਿਵੇਂ ਕਿ ਸਾਨੂੰ ਖੁਸ਼ੀ ਮਿਲੀ, ਸਾਨੂੰ ਉਤਸ਼ਾਹ ਹੋਰ ਮਿਲਿਆ ਪ੍ਰੋਗਰਾਮ ਕਰਾਉਣ ਦਾ ਵੀ। ਪਰ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਹ ਮਿਲੀ ਵੀ ਜਿੰਨੇ ਵੀ ਮੇਰੇ ਵੀਰ ਆ, ਵੀ ਇੱਕ ਇੱਕ ਫੋਨ ਕੀਤਾ ਉਹ ਸਾਰੇ ਪਹੁੰਚ ਗਏ। ਮੈਨੂੰ ਬਾਹਰ ਲੋੜ ਨਹੀਂ ਪੈਣਾ ਫੋਨ ਕਰਨ ਦੀ, ਬਾਹਰ ਲੋੜ ਨਹੀਂ ਪੈਣਾ ਮੈਸੇਜ ਕਰਨ ਦੀ, ਮੇਰੇ ਇੱਕੋ ਸੱਦੇ ਸਾਰੇ ਆਏ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਿਲੋਂ ਧੰਨਵਾਦ ਕਰਦਾ। ਤਾਂ ਮੈਂ ਸੋਚਾਂ ਵੀ ਜੇ ਚੰਮ ਦੀਆਂ ਜੁੱਤੀਆਂ ਬਣਾ ਕੇ ਮੇਰੇ ਪੈਰਾਂ 'ਚ ਪਾ ਲਓ ਵੀ ਥੋੜ੍ਹੀਆਂ ਮੇਰੇ ਵਾਸਤੇ ਆ ਜੀ।
ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਤੁਸੀਂ ਇਹ ਪ੍ਰੋਗਰਾਮ ਕਰਵਾਇਆ ਬੈਨਰ ਥੱਲੇ, ਇਸ ਤੋਂ ਇਲਾਵਾ ਹੋਰ ਕੋਈ ਸੰਸਥਾ, ਕੋਈ ਸੁਸਾਇਟੀ, ਕੋਈ ਮਤਲਬ ਕਿਸੇ ਦਾ ਸਹਿਯੋਗ, ਕਿਸੇ ਦਾ ਯੋਗ ਮਿਲਿਆ?
ਇਨ- ਇਹਦੇ ਵਿੱਚ ਯੋਗਦਾਨ ਇਹ ਆ ਜੀ ਵੀ ਅਲੱਗ-ਅਲੱਗ ਮੇਰੇ ਵੀਰ ਜਿਹੜਾ ਅੱਡੋ ਅੱਡ ਸੁਸਾਇਟੀਆਂ ਵਿੱਚ ਆ, ਕਲੱਬਾਂ ਵਿੱਚ ਆ ਔਰ ਹੋਰ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ, ਉਹ ਸਾਨੂੰ ਅਲੱਗ-ਅਲੱਗ ਸਹਿਯੋਗ ਦਿੰਦੇ ਆ ਵੀ ਤੁਸੀਂ ਪ੍ਰੋਗਰਾਮ ਕਰਾਓ, ਜਿੰਨੇ ਜੋਗੇ ਸਾਡੇ ਨਾਲ ਖੜੇ ਆ ਜੀ। ਤਾਂ ਸਾਨੂੰ ਸਹਿਯੋਗ ਮਿਲਦਾ ਰਹੇਗਾ ਵੀ ਸਾਨੂੰ ਸਹਿਯੋਗ ਮਿਲੂ ਫਿਰ ਇਸ ਕੰਮ ਕਰਾ ਸਕਦੇ ਹਾਂ ਜੀ। ਸਾਡਾ ਸਾਥ ਆ ਸਭ ਤੋਂ ਵੱਡਾ ਅ, ਸਾਥ ਮੈਨੂੰ ਮੇਰੇ ਪੱਤਰਕਾਰ ਵੀਰਾਂ ਦਾ ਵਾ।
ਜਿਹੜੀਆਂ ਸੰਸਥਾਵਾਂ, ਇਹੋ ਜਿਹੀਆਂ ਸੁਸਾਇਟੀਆਂ ਜਿਹੜੀਆਂ ਇਸ ਕੰਮਾਂ ਵਿੱਚ ਤਾਂ ਆਪਾਂ ਕਹਿ ਦਈਏ ਅੱਗੇ ਨਹੀਂ ਵੀ ਜਾਂ ਕੋਈ ਅੱਗੇ ਨਹੀਂ ਆਉਣੀਆਂ ਚਾਹੁੰਦੀਆਂ, ਜਾਂ ਕੋਈ ਆਪਾਂ ਕਹਿ ਦਈਏ ਕੋਈ ਪ੍ਰੋਗਰਾਮ ਹੁੰਦਾ ਫੰਡਾਂ ਦੀ ਘਾਟ ਕਾਰਨ ਵੀ ਹੁੰਦਾ, ਇਹ ਫੰਡ ਜ਼ਰੂਰੀ ਹੁੰਦੇ ਆ ਇਸ ਪ੍ਰੋਗਰਾਮ ਨੂੰ ਕਰਨ ਵਾਸਤੇ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸੁਸਾਇਟੀਆਂ ਨੂੰ, ਕਲੱਬਾਂ ਨੂੰ?
ਫੰਡਿੰਗ ਇਦਾਂ ਹੁੰਦੀ ਹੈ ਵੀ ਜੇ ਆਪਾਂ ਕੋਈ ਵੀ ਪ੍ਰੋਗਰਾਮ ਲਿਖਾਂਗੇ ਨਾ ਜੀ, ਕਹਿੰਦੇ ਪਰਮਾਤਮਾ ਕੋਲ ਤੁਸੀਂ ਕੰਮ ਕਰੋ, ਤੁਹਾਡੇ ਨਾਲ ਖੜਾ ਮੈਂ। ਅਕਸਰ ਲੋਕ ਸੋਚਦੇ ਵੀ ਪੈਸਾ ਆਵੇ ਕੋਈ ਕੰਮ ਕਰੀਏ, ਔਰ ਕੰਮ ਕਰ ਕੰਮ ਕਰਕੇ ਦਿਖਾ, ਪੈਸਾ ਆਪਣਾ ਆਪ ਆ ਜਾਂਦਾ ਵਾ। ਮੇਰਾ ਐਕਸਪੀਰੀਅੰਸ ਇਹ ਰਹਿੰਦਾ ਵੀ ਮੈਂ ਜਿਹੜਾ ਪ੍ਰੋਗਰਾਮ ਕੀਤਾ ਸੀਗਾ ਉਹ ਕੀਤਾ ਮੈਂ ਛੋਟਾ ਸੀਗਾ ਵੀ ਚਲੋ ਛੋਟਾ ਪ੍ਰੋਗਰਾਮ ਕਰ ਲਾਂਗੇ, ਉਹ ਛੋਟੇ ਤੋਂ ਤੁਸੀਂ ਖੁਦ ਵੇਖ ਲਓ ਵੱਡਾ ਪੰਡਾਲ ਬਣ ਗਿਆ। ਤਾਂ ਜੀ
ਹਾਂ, ਇਹ ਵੀ ਕਹਿੰਦੇ ਆ ਨਾ ਵੀ ਜਿਵੇਂ ਇਕੱਲਾ ਪੈਸਾ ਨਹੀਂ ਜ਼ਰੂਰੀ, ਸੋਚ ਵੀ ਹੋਣੀ ਚਾਹੀਦੀ।
ਸੋ ਜ਼ਰੂਰੀ ਹੈ ਜੀ। ਦੇਖੋ ਸੋਚ ਸੋਚਾਂਗੇ ਸਾਰਾ ਕੁਝ ਹੁੰਦਾ ਜੀ। ਜੇ ਮੈਂ ਸੋਚ ਸੋਚ ਲਈ ਸੀਗੀ ਵੀ ਪ੍ਰੋਗਰਾਮ ਕਰਨਾ ਹੀ ਕਰਨਾ, ਅੱਜ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਵਾ। ਤਾਂ ਮੈਂ ਇਹੀ ਕਹੂੰਗਾ ਵੀ ਜਿਹੜੀ ਸੋਚ ਆ ਤੁਹਾਨੂੰ ਅੱਗੇ ਲੈ ਕੇ ਆਂਦੀ, ਪੈਸਾ ਦਾ ਪੂਰਾ ਕੰਮ ਨਹੀਂ ਹੁੰਦਾ ਜੀ।